ਜੀਪੀ ਨੂੰ ਇੱਥੋਂ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਦਲ ਬਦਲੂ ਕਰਕੇ ਲੋਕਾਂ ਨੇ ਉਹਨਾਂ ਨੂੰ ਮੂੰਹ ਦੀ ਖਲਾਈ ਆ।
ਆਪਣੇ ਲੀਡਰਾਂ ਵਰਕਰਾਂ ਨਾਲ ਬੈਠ ਕੇ ਅਗਲਾ ਪਲਾਨਿੰਗ ਕਰਾਂਗੇ ਕਿ ਭਾਈ ਅੱਗੇ ਕੀ ਕਰਨਾ, ਕਿਵੇਂ ਕਰਨਾ।
ਉਹ ਆ ਜਾ ਤੁਰਿਆ ਯਾਰ।
ਡਾਕਟਰ Amar Singh ਜੋ ਵੱਡੀ ਜਿੱਤ ਲੀਡ ਨਾਲ ਇੱਥੋਂ ਜਿੱਤੇ ਨੇ, ਇਹਨਾਂ ਵੱਲੋਂ ਕਿਹਾ ਗਿਆ ਹੈ ਕਿ ਜਿਹੜੀ ਕਿ ਉਹਨਾਂ ਦੀ ਜਿੱਤ ਹੋਈ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਉਹ ਜਿਹੜੇ ਕਾਰਜ ਜਿਹੜੇ ਕਰਵਾਉਣਗੇ।
ਇਹ ਜਿੱਤ ਸੱਚਾਈ ਦੀ ਹੈ ਜੀ, ਇਹ ਜਿੱਤ ਕੰਮ ਦੀ ਹੈ।
ਜਿੱਤ ਲੋਕਾਂ ਨੇ ਦਿਖਾਤਾ, ਜਿਹੜਾ ਇਹਨਾਂ ਨੇ ਮਤਲਬ ਦਲ ਬਦਲੂਆਂ ਵਾਲਾ ਮਤਲਬ ਸੀਗਾ, ਚਾਰ ਵਾਰ ਪਾਰਟੀ ਬਦਲ ਚੁੱਕੇ ਨੇ ਲੋਕ, ਅੱਜ ਕੱਲ੍ਹ ਬਹੁਤ ਜ਼ਿਆਦਾ ਸਿਆਣੇ ਹੋ ਚੁੱਕੇ ਨੇ, ਚਾਰ ਪਾਰਟੀਆਂ ਪਹਿਲਾਂ ਬਦਲ ਚੁੱਕੇ ਨੇ। ਉਹਨਾਂ ਨੇ ਦੇਖਿਆ ਜਿਹੜਾ Amar Singh ਨੇ, ਪੜ੍ਹੇ ਲਿਖੇ ਨੇ, ਪਹਿਲਾਂ ਵੀ ਇੱਥੇ ਰਹੇ ਨੇ ਤੇ ਸਭ ਤੋਂ ਵੱਧ ਵਿਕਾਸ ਕਾਰਜ ਜਿਹੜੇ ਇਹਨਾਂ ਨੇ ਹਲਕੇ ਦੇ ਵਿੱਚ ਕਰਾਏ ਨੇ।
ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਦੇ ਉਮੀਦਵਾਰ Amar Singh ਵੱਲੋਂ ਵੱਡੀ ਜਿੱਤ ਜਿਹੜੀ ਹਾਸਲ ਕੀਤੀ ਗਈ ਹੈ। ਗੱਲਬਾਤ ਕਰਾਂਗੇ, ਸ਼ਹੀਦਾਂ ਦੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਵੱਡੀ ਜਿੱਤ ਹੋਈ ਹੈ, ਕੀ ਕਹਿਣਾ ਉਹਨਾਂ ਦਾ। Amar Singh ਜੀ, ਪਹਿਲਾਂ ਤਾਂ ਵਧਾਈਆਂ ਬਹੁਤ ਬਹੁਤ ਜੀ।
ਬਹੁਤ ਧੰਨਵਾਦ ਤੁਹਾਨੂੰ ਜੀ।
ਡਾਕਟਰ ਸਾਹਿਬ, ਵੱਡੀ ਜਿੱਤ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ ਜਿਹੜੀ?
ਕਹਿਣਾ ਕੀ ਚਾਹੁੰਦੇ, ਮੈਂ ਤਾਂ ਜਨਤਾ ਦਾ, ਆਪਣੇ ਕਾਂਗਰਸ ਦੇ ਲੀਡਰਾਂ ਦਾ, ਵਰਕਰਾਂ ਦਾ ਔਰ ਸਭ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ। ਛੋਟੇ ਸਾਹਿਬਜ਼ਾਦਿਆਂ ਦਾ ਆਸ਼ੀਰਵਾਦ ਉਹਨਾਂ ਕੋਲ ਸੁਬਾਹ ਵੀ ਸਵੇਰੇ ਵੀ ਗਿਆ ਸੀ, ਸਰਟੀਫਿਕੇਟ ਲੈ ਕੇ ਮੈਂ ਦੁਬਾਰਾ ਜਾਊਂਗਾ, ਉਹਨਾਂ ਦਾ ਆਸ਼ੀਰਵਾਦ ਲਵਾਂਗਾ ਔਰ ਫਿਰ ਉਸ ਤੋਂ ਬਾਅਦ ਮੈਂ ਆਪਣੇ ਲੀਡਰਾਂ ਵਰਕਰਾਂ ਨਾਲ ਬੈਠ ਕੇ ਅਗਲਾ ਪਲਾਨਿੰਗ ਕਰਾਂਗੇ ਕਿ ਭਾਈ ਅੱਗੇ ਕੀ ਕਰਨਾ, ਕਿਵੇਂ ਕਰਨਾ।
ਉਹ ਆ ਜਾ ਤੁਰਿਆ ਯਾਰ।
ਡਾਕਟਰ ਸਾਹਿਬ, ਕਿਹੜੇ ਕਿਹੜੇ ਕੰਮ ਜਿਹੜੇ ਕਿ ਅੱਗੇ ਕਰਵਾਓਗੇ ਲੈ ਕੇ ਆਓਗੇ?
ਉਹ ਮੈਂ ਦੁਬਾਰਾ ਗੱਲ ਕਰਾਂਗਾ ਕਿਉਂਕਿ ਇਹ ਤੇ ਦੁਬਾਰਾ MP ਬਣਿਆ ਨਾ, ਤੇ ਦੁਬਾਰਾ ਆਪਣੇ ਲੀਡਰਾਂ ਵਰਕਰਾਂ ਨਾਲ ਹੁਣ ਪੁੱਛਾਂਗਾ ਕਿ ਭਾਈ ਤੁਹਾਡੀ ਕਿਹੜੀ ਕਿਹੜੀ ਪ੍ਰਾਇਓਰਟੀ ਆ, ਉਹ ਫਿਰ ਮੈਂ ਟੇਕ ਅਪ ਕਰਾਂਗਾ।
ਡਾਕਟਰ ਸਾਹਿਬ, ਜਿਹੜੇ ਕਿ ਆਮ ਆਦਮੀ ਪਾਰਟੀ ਦੀ ਵੀ ਕਿ ਜਿਹੜੀ ਕਿ ਸਾਰੀ ਪੰਜਾਬ ਦੇ ਵਿੱਚ ਜਿਹੜੇ ਕਿ ਕੰਮ ਕੀਤੇ ਸਾਹਮਣੇ ਕਾਰਜਕਾਰੀ, ਕਿਵੇਂ ਦੇਖਦੇ ਹੋ ਕਿ ਉਸ ਤੋਂ ਬਾਅਦ ਜੀ?
ਉਹਨਾਂ ਦੇ ਤਾਂ ਕਿਉਂਕਿ ਕੋਈ ਕੰਮ ਕਰਦੇ ਨਹੀਂ, ਇਸ਼ਤਿਹਾਰ ਲਾਉਂਦੇ ਆ, 700-800 ਕਰੋੜ ਰੁਪਈਆ ਖਰਚ ਕਰਤਾ ਇਸ਼ਤਿਹਾਰਾਂ 'ਤੇ, ਤੇ ਲੋਕਾਂ ਨੂੰ ਸਮਝ ਆ ਗਈ ਇਸ਼ਤਿਹਾਰਾਂ ਦੀ ਪਾਰਟੀ, ਇਸ ਕਰਕੇ ਉਹਨਾਂ ਦਾ ਇੰਨਾ ਡਾਊਨਫਾਲ ਆ।
ਇਸ ਨੇ ਡਾਕਟਰ Amar Singh ਜੋ ਵੱਡੀ ਜਿੱਤ ਲੀਡ ਨਾਲ ਇੱਥੋਂ ਜਿੱਤੇ ਨੇ, ਇਹਨਾਂ ਵੱਲੋਂ ਕਿਹਾ ਗਿਆ ਹੈ ਕਿ ਜਿਹੜੀ ਕਿ ਉਹਨਾਂ ਦੀ ਜਿੱਤ ਹੋਈ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਉਹ ਜਿਹੜੇ ਕਾਰਜ ਜਿਹੜੇ ਕਰਵਾਉਣਗੇ ਤੇ ਜਿਹੜੇ ਕਿ ਫਤਿਹਗੜ੍ਹ ਸਾਹਿਬ ਹਲਕੇ ਦੀ ਹੋਰ ਤਰੱਕੀ ਲਈ ਵਿਕਾਸ ਕਰਾਉਣਗੇ। ਉੱਥੇ ਹੀ ਹਰਿੰਦਰ ਸਿੰਘ ਭਾਂਬਰੀ ਵੀ ਇੱਥੇ ਪਹੁੰਚੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਇੱਥੇ ਜਗਦੀਪ ਸਿੰਘ ਲੰਬੜਦਾਰ ਜੋ ਸਰਪੰਚ ਨੇ ਚਰਨਾਥਲ ਕਲਾਂ ਤੋਂ ਵੀ ਵੱਡੀ ਲੀਡ ਨਾਲ ਇਹਨਾਂ ਨੇ ਵੀ ਡਾਕਟਰ Amar Singh ਨੂੰ ਉੱਥੇ ਜਿਤਾਇਆ ਗਿਆ। ਤੇ ਤੁਸੀਂ ਦੇਖ ਸਕਦੇ ਹੋ ਕਿ ਜਸ਼ਨ ਕਾਂਗਰਸ ਦੇ ਵੱਲੋਂ ਪੂਰੇ ਫਤਿਹਗੜ੍ਹ ਸਾਹਿਬ ਵਿਖੇ ਮਨਾਏ ਜਾ ਰਹੇ ਨੇ, ਲੱਡੂ ਵੰਡੇ ਜਾ ਰਹੇ ਨੇ, ਢੋਲ ਧਮਾਕੇ ਵਜਾਏ ਜਾ ਰਹੇ ਨੇ। ਉੱਥੇ ਹੀ ਡਾਕਟਰ ਸਾਹਿਬ ਜੋ ਡਾਕਟਰ Amar Singh ਨੇ ਸਾਂਸਦ ਦੂਜੀ ਵਾਰ ਬਣੇ ਨੇ, ਉਹਨਾਂ ਦਾ ਵੀ ਮੂੰਹ ਮਿੱਠਾ ਕਰਵਾਇਆ ਜਾ ਰਿਹਾ ਤੇ ਐਡਵੋਕੇਟ ਵੀ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਨੇ ਵੱਲੋਂ ਵੀ ਉਹਨਾਂ ਨੂੰ ਸਨਮਾਨ ਕੀਤਾ ਗਿਆ ਤੇ ਗੱਲਬਾਤ ਵੀ ਕਰਦੇ ਹਾਂ ਅਸੀਂ। ਐਡਵੋਕੇਟ, ਸੀਨੀਅਰ ਐਡਵੋਕੇਟ ਪਹੁੰਚੇ ਨੇ। ਐਡਵੋਕੇਟ ਦਵਾਨਾ ਸਾਹਿਬ, ਕਿਵੇਂ ਦੇਖਦੇ ਹੋ, ਵੱਡੀ ਜਿੱਤ ਹੋਈ ਹੈ ਜੀ?
ਇਹ ਜਿੱਤ ਸੱਚਾਈ ਦੀ ਹੈ ਜੀ, ਇਹ ਜਿੱਤ ਕੰਮ ਦੀ ਹੈ ਔਰ ਡਾਕਟਰ ਸਾਹਿਬ ਦੀ ਜੋ ਤਜਰਬਾ ਹੈ ਉਹਦੀ ਜਿੱਤ ਹੈ ਔਰ ਡਾਕਟਰ ਸਾਹਿਬ ਨੇ ਜੋ ਇੱਥੇ ਮਤਲਬ ਡਿਵੈਲਪਮੈਂਟ ਕਰਾਈ ਹੈ ਇਹ ਉਹਦੀ ਜਿੱਤ ਹੈ ਔਰ ਡਾਕਟਰ ਸਾਹਿਬ ਦੇ ਆਪਣੇ ਪਰਸਨਲ ਜਿਹੜਾ ਕਿਰਦਾਰ ਆ ਉਹਨਾਂ ਦਾ ਮਤਲਬ ਕੰਮ ਹੈ, ਇਹ ਉਸ ਦੀ ਜਿੱਤ ਹੈ ਔਰ ਪਾਰਟੀ ਦੀ ਨੀਤੀਆਂ ਦੀ ਜਿੱਤ ਹੈ ਔਰ ਸਾਰੇ ਵਰਕਰ ਜਿੰਨੇ ਵੀ ਜੁਝਾਰੂ ਵਰਕਰ ਨੇ ਪਾਰਟੀ ਦੇ, ਉਹਨਾਂ ਦੀ ਮਿਹਨਤ ਦੀ ਜਿੱਤ ਹੈ।
ਜੁਝਾਰੂ ਵਰਕਰਾਂ ਦੀ ਮਿਹਨਤ ਦੀ ਜਿੱਤ ਆ। ਉੱਥੇ ਹੀ ਵਰਿੰਦਰ ਸਿੰਘ ਵਿੰਕੀ ਪਹੁੰਚੇ ਨੇ, ਇਹ ਵੀ ਸੀਨੀਅਰ ਨੇ ਆਗੂ ਨੇ, ਇਹਨਾਂ ਨਾਲ ਵੀ ਗੱਲ। ਵਿੰਕੀ ਜੀ, ਜਿੱਤ ਹੋਈ ਹੈ, ਕਿਵੇਂ ਦੇਖਦੇ ਹੋ?
ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਸਾਰੇ ਲੋਕ ਸਭਾ ਹਲਕੇ ਦੇ ਜਿੰਨੇ ਵੀ ਕਾਂਗਰਸੀ ਵਰਕਰ ਸਾਹਿਬਾਨ ਨੇ। ਜਿੱਤ ਲੋਕਾਂ ਨੇ ਦਿਖਾਤਾ ਜਿਹੜਾ ਇਹਨਾਂ ਨੇ ਮਤਲਬ ਦਲ ਬਦਲੂਆਂ ਵਾਲਾ ਮਤਲਬ ਸੀਗਾ, ਚਾਰ ਵਾਰ ਪਾਰਟੀ ਬਦਲ ਚੁੱਕੇ ਨੇ। ਲੋਕ ਅੱਜ ਕੱਲ੍ਹ ਬਹੁਤ ਜ਼ਿਆਦਾ ਸਿਆਣੇ ਹੋ ਚੁੱਕੇ ਨੇ, ਲੋਕਾਂ ਨੂੰ ਪਤਾ ਚਾਰ ਪਾਰਟੀਆਂ ਪਹਿਲਾਂ ਬਦਲ ਚੁੱਕੇ ਨੇ। ਉਹਨਾਂ ਨੇ ਦੇਖਿਆ ਜਿਹੜਾ Amar Singh ਨੇ, ਪੜ੍ਹੇ ਲਿਖੇ ਨੇ, ਪਹਿਲਾਂ ਵੀ ਇੱਥੇ ਰਹੇ ਨੇ ਤੇ ਸਭ ਤੋਂ ਵੱਧ ਵਿਕਾਸ ਕਾਰਜ ਜਿਹੜੇ ਇਹਨਾਂ ਨੇ ਹਲਕੇ ਦੇ ਵਿੱਚ ਕਰਾਏ ਨੇ ਤੇ ਲੋਕਾਂ ਦਾ ਪਿਆਰ ਬਹੁਤ ਜ਼ਿਆਦਾ ਤੇ ਲੋਕਾਂ ਨੇ ਪਿਆਰ ਦਿੱਤਾ ਤੇ ਜੀਪੀ ਨੂੰ ਇੱਥੋਂ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਦਲ ਬਦਲੂ ਕਰਕੇ ਲੋਕਾਂ ਨੇ ਉਹਨਾਂ ਨੂੰ ਮੂੰਹ ਦੀ ਖਿਲਾਈ ਆ। ਤੇ ਅਸੀਂ ਸਾਰੇ, ਮੈਂ ਆਪਣੇ ਵੱਲੋਂ ਪਾਰਟੀ ਨੂੰ ਆਪਣੀ ਨੂੰ ਸਾਰੀ ਨੂੰ ਕਾਂਗਰਸ ਪਾਰਟੀ ਨੂੰ ਮੁਬਾਰਕਬਾਦ ਦਿੰਦਾ, ਡਾਕਟਰ ਸਾਹਿਬ ਨੂੰ ਮੁਬਾਰਕਬਾਦ ਦਿੰਦਾ, ਤੁਹਾਨੂੰ ਸਾਰਿਆਂ ਨੂੰ ਦਿੰਦਾ, ਤੁਹਾਡੇ ਸਾਰਿਆਂ ਦਾ, ਬਾਈ ਜੀ ਉਹਨਾਂ ਦਾ, ਬਾਬਾ ਜੀ ਉਹਨਾਂ ਦਾ, ਸਾਰੇ ਇਕੱਲੇ ਇਕੱਲੇ ਇੱਕ ਇੱਕ ਕਾਂਗਰਸ ਵਰਕਰ ਦਾ ਸਹਿਯੋਗ ਦੇ ਨਾਲ ਅੱਜ ਆਪਾਂ ਨੇ ਜਿੱਤ ਪ੍ਰਾਪਤ ਕੀਤੀ ਹੈ। ਆਉਣ ਵਾਲੀਆਂ 2027 ਵਾਲੀਆਂ ਦੇ ਵਿੱਚ ਅਸੀਂ ਪੂਰਾ ਪੰਜਾਬ ਦੇ ਵਿੱਚ ਆਪਣੀ ਬਹੁਮਤ ਬਣਾ ਕੇ ਇੱਕ ਸਰਕਾਰ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੱਡੀ ਜਿੱਤ ਜਿਹੜੀ ਹੋਈ ਹੈ ਕਾਂਗਰਸ ਦੀ ਤੇ ਜਸ਼ਨ ਮਨਾਏ ਜਾ ਰਹੇ ਨੇ ਤੇ ਉੱਥੇ ਹੀ ਡਾਕਟਰ Amar Singh ਨੂੰ ਵਧਾਈਆਂ ਵੀ ਦਿੱਤੀਆਂ ਜਾ ਰਹੀਆਂ ਤੇ ਉੱਥੇ ਹੀ ਗੱਲਬਾਤ ਕਰਾਂਗੇ ਅਸੀਂ ਸਾਬਕਾ ਵਿਧਾਇਕ ਕੁਲਜੀਤ ਸਿੰਘ ਨਾਗਰਾ ਨਾਲ ਵੀ ਗੱਲਬਾਤ ਕਰਦੇ, ਉਹਨਾਂ ਦਾ ਕੀ ਕਹਿਣਾ ਹੈ?